ਸੋ ਆਹ ਦੇਖੋ ਦੋਸਤੋ, ਇੰਨੀਆਂ ਰਿਪੋਰਟਾਂ ਪਈਆਂ ਨੇ ਵੈਦ ਸਾਹਿਬ ਕੋਲ, ਜਿਨ੍ਹਾਂ ਦੀਆਂ ਪੱਥਰੀਆਂ ਨਿਕਲ ਚੁੱਕੀਆਂ ਨੇ ਵੈਦ ਦਰਸ਼ਨ ਸਿੰਘ ਹੋਣਾ ਦੇ ਕੋਲੋਂ।
ਆਪਣੇ ਪੱਥਰੀ ਅਸੀਂ 12 mm ਦੀ ਜਿਹੜੀ ਆ ਇੱਕ ਮਹੀਨੇ ਵਿੱਚ ਕੱਢੀ ਆ।
ਡਾਕਟਰਾਂ ਕੋਲ ਜਾਂਦੇ ਆ, ਉਹੀ ਚ ਇੱਕ ਇਹਦਾ ਹੱਲ ਕਹਿੰਦੇ ਨੇ ਵੀ ਪੱਥਰੀ ਛੇਤੀ ਨਿਕਲਦੀ ਨਹੀਂ, ਆਪਰੇਸ਼ਨ ਕਰਾਉਣਾ ਪਊਗਾ। ਪਰ ਤੁਸੀਂ ਦੱਸੋ ਵੀ ਆਪਰੇਸ਼ਨ ਹੱਲ ਹੈ ਜਾਂ ਨਹੀਂ?
ਨਹੀਂ, ਆਪਰੇਸ਼ਨ ਤਾਂ ਜੇ ਤਾਂ ਉਹਦੇ ਵਿੱਚ ਕੋਈ ਆਪਣੀ ਸਮੈਲ ਵਗੈਰਾ ਆ ਗਈ ਆ, ਕੋਈ ਇਨਫੈਕਸ਼ਨ ਵਗੈਰਾ ਆ ਗਈ ਆ, ਫੇਰ ਤਾਂ ਉਹ ਕਢਾਉਣਾ ਜ਼ਰੂਰੀ ਆ।
ਵੀ ਬੀਅਰ ਪੀ ਲਓ ਹਨਾ, ਆਹੀ ਚੀਜ਼ਾਂ ਹੁੰਦੀਆਂ ਨੇ, ਬੀਅਰ ਪੀ ਲਓ ਉਹਦੇ ਨਾਲ ਨਿਕਲ ਜੂ। ਤੁਸੀਂ ਦੱਸੋ ਵੀ ਉਹਨਾਂ ਨਾਲ ਲਾਹੇਵੰਦ ਹੁੰਦੀਆਂ ਜਾਂ ਨਹੀਂ ਉਹ ਚੀਜ਼ਾਂ ਇਹ?
ਨਹੀਂ, ਬੀਅਰ ਜਿਹੜੀ ਗੁਰਦੇ ਦੀ ਪਥਰੀ ਹੁੰਦੀ ਹੈ ਨਾ, ਉਹ ਜ਼ਿਆਦਾ ਪਾਣੀ ਪੀਣ ਨਾਲ, ਬੀਅਰ, ਖਾਰਾ, ਇਹਨਾਂ ਨਿਕਲ ਜਾਂਦੀ ਹੈ।
ਨਿਕਲ ਜਾਂਦੀ, ਠੀਕ।
ਪਰ ਜਿਹੜੀ ਪਿੱਤੇ ਦੀ ਪਥਰੀ ਹੈ ਨਾ, ਉਹਦੇ ਵਾਸਤੇ ਪਰਹੇਜ਼ ਸਖਤ ਹੁੰਦੇ ਨੇ। ਗੁਰਬਾਣੀ ਕਹਿੰਦੀ ਆ, ਧਰਤੀ ਹੋਰ ਪਰੇ ਹੋਰ ਹੋਰ, ਤਿਸ ਤੇ ਭਾਤ ਤਲੇ ਕਵਣ ਜੋਰ। ਵੈਦ ਬਹੁਤ ਵੱਡੇ ਵੱਡੇ ਪਏ ਨੇ, ਪਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਇੱਥੇ ਪਥਰੀ ਨਿਕਲ ਜਾਂਦੀ ਹੈ।
ਚ ਦਰਦ ਕਿੰਨਾ ਕੁ ਹੁੰਦਾ ਪੇਸ਼ੈਂਟ ਨੂੰ ਜਦੋਂ ਪੱਥਰੀ ਹੁੰਦੀ?
ਦਰਦ ਕਈ ਵਾਰ ਤਾਂ ਲੜਦੇ ਹੀ ਹੁੰਦੇ ਆ, ਫਿਰ ਇੱਥੇ ਆ ਕੇ ਠੀਕ ਹੋ ਜਾਂਦੇ ਆ।
ਇੱਥੇ ਲੜਦੇ ਆਏ ਨੇ ਪੇਸ਼ੈਂਟ?
ਲੜਦੇ ਆਉਂਦੇ ਆ ਤੇ ਉਹ ਫਿਰ ਠੀਕ ਹੋ ਚੱਲ ਜਾਂਦੇ ਆ।
ਇਹ ਪੱਥਰੀ ਦੇ ਦੇਖਣ ਤੋਂ ਬਾਅਦ ਹੀ ਦੱਸਿਆ ਜਾਊਗਾ ਵੀ ਕਿੰਨੇ ਟਾਈਮ ਦੇ ਵਿੱਚ ਜਿਹੜਾ ਇਸ ਦਾ ਹੱਲ ਹੋਊਗਾ?
ਹਾਂ, ਪਥਰੀ ਦਾ ਸਾਈਜ਼ ਦੇਖਣ ਤੋਂ ਬਾਅਦ ਹੀ ਇਹ ਦੱਸਿਆ ਜਾਊਗਾ ਵੀ ਪਥਰੀ ਇਹਦਾ ਟਾਈਮ ਕਿੰਨਾ ਲੱਗੂਗਾ। ਬਾਕੀ ਪਰਹੇਜ਼ ਦੇ ਉੱਤੇ ਆ।
ਸਤਿ ਸ਼੍ਰੀ ਅਕਾਲ ਦੋਸਤੋ, Love Punjab ਦੇਖ ਰਹੇ ਹੋ ਤੁਸੀਂ ਤੇ ਮੈਂ baljinder ਸਿੰਘ। ਸੋ ਦੋਸਤੋ, ਅਕਸਰ ਤੁਹਾਡੇ ਨਾਲ channel ਦੇ ਉੱਪਰ ਵੱਖ-ਵੱਖ ਤਰ੍ਹਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ ਸਿਹਤ ਦੇ ਨਾਲ ਜੁੜੀਆਂ ਹੋਈਆਂ। ਸੋ ਅੱਜ ਖਾਸ ਵੀਡੀਓ ਰਹਿਣ ਵਾਲੀ ਆ, ਕਿਉਂਕਿ ਅੱਜ ਪਿੰਡ ਭੂੰਦੜੀ ਦੇ ਵਿੱਚ ਪਹੁੰਚੇ ਹਾਂ ਗੁਰੂ ਨਾਨਕ ਦਵਾਖਾਨਾ ਵੈਦ ਦਰਸ਼ਨ ਸਿੰਘ ਹੋਣਾ ਦੇ ਕੋਲ, ਜਿੱਥੇ ਪਥਰੀ ਦਾ ਇਲਾਜ ਆ ਜਿਹੜਾ ਬਿਲਕੁਲ ਕੀਤਾ ਜਾਂਦਾ ਹੈ। ਸੋ ਇੱਥੇ ਕਾਫੀ ਰਿਜ਼ਲਟ ਜਿਹੜੇ ਪਥਰੀ ਦੇ ਦੇਖਣ ਨੂੰ ਮਿਲੇ ਨੇ। ਗੱਲਬਾਤ ਕਰਾਂਗੇ, ਵੈਦ ਦਰਸ਼ਨ ਸਿੰਘ ਸਾਡੇ ਨਾਲ ਮੌਜੂਦ ਹੋਣਗੇ। ਸਰ, ਸਤਿ ਸ਼੍ਰੀ ਅਕਾਲ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ।
ਸਰ, ਪਥਰੀ ਦੇ ਕਾਫੀ ਰਿਜ਼ਲਟ ਕਹਿੰਦੇ ਇੱਥੇ ਦੇਖਣ ਨੂੰ ਮਿਲਿਆ, ਸੋ ਜਰੂਰ ਦੱਸਿਓ ਵੀ ਪਥਰੀ ਕਿੰਨੇ ਕੁ ਟਾਈਮ ਦੇ ਵਿੱਚ ਇੱਥੇ ਤੁਸੀਂ ਜਿਹੜੇ ਨਿਕਲਦੀ ਦੇਖੀ ਹੈ?
ਆਪਣੇ ਪਥਰੀ ਅਸੀਂ 12 mm ਦੀ ਜਿਹੜੀ ਆ ਇੱਕ ਮਹੀਨੇ ਵਿੱਚ ਕੱਢੀ ਆ, ਤੇ ਬਾਕੀ ਜਿਵੇਂ ਜਿਵੇਂ ਕੋਈ ਆਪਣਾ ਆਪਣਾ ਪਰਹੇਜ਼ ਕਰ ਲੈਂਦਾ ਨਾ ਉਨੀ ਜਲਦੀ ਉਹ ਪਥਰੀ ਨਿਕਲ ਜਾਂਦੀ ਹੈ।
ਠੀਕ ਹੈ ਜੀ।
ਵੈਸੇ ਮਹੀਨੇ 'ਚ ਤਾਂ ਜੀ 12 mm ਦੀ ਕੱਢੀ ਹੈ।
ਠੀਕ ਹੈ ਜੀ।
ਹਾਂਜੀ।
ਹੁਣ ਤੱਕ ਕਿੰਨੇ ਕੁ ਲੋਕਾਂ ਦੀ ਇੱਥੇ ਪਥਰੀ ਜਿਹੜੀ ਠੀਕ ਹੋ ਚੁੱਕੀ ਹੈ, ਨਿਕਲ ਚੁੱਕੀ ਹੈ?
ਅਣਗਿਣਤੀ ਆ। ਆ ਆਪਣੀਆਂ ਫਾਈਲਾਂ ਪਈਆਂ ਨੇ ਇੱਥੇ ਜਿਨ੍ਹਾਂ ਦੀਆਂ ਆ ਰਿਪੋਰਟਾਂ ਜਿਹੜੀਆਂ ਅਲਟਰਾਸਾਊਂਡ ਜਿਨ੍ਹਾਂ ਦੀਆਂ ਨਿਕਲੀਆਂ ਨੇ, ਆ ਮੇਰੇ ਕੋਲੇ ਹਾਜ਼ਰ ਨੇ।
ਇਹ ਠੀਕ ਹੈ ਜੀ। ਠੀਕ ਹੈ ਜੀ। ਸੋ ਆਹ ਦੇਖੋ ਦੋਸਤੋ, ਇੰਨੀਆਂ ਰਿਪੋਰਟਾਂ ਪਈਆਂ ਨੇ ਵੈਦ ਸਾਹਿਬ ਕੋਲ, ਜਿਨ੍ਹਾਂ ਦੀਆਂ ਪੱਥਰੀਆਂ ਨਿਕਲ ਚੁੱਕੀਆਂ ਨੇ ਵੈਦ ਦਰਸ਼ਨ ਸਿੰਘ ਹੋਣਾ ਦੇ ਕੋਲੋਂ। ਸਿਰਫ ਇਹ ਕਹਿੰਦੀ ਮਹੀਨੇ ਕੁ ਦੇ ਵਿੱਚ ਵਿੱਚ ਹਨਾ?
ਮਹੀਨੇ ਡੇਢ ਮਹੀਨੇ ਵਿੱਚ ਨਿਕਲ ਜਾਂਦੀ।
ਮਹੀਨੇ ਡੇਢ ਮਹੀਨੇ ਦੇ ਵਿੱਚ ਵਿੱਚ।
ਹਾਂਜੀ ਹਾਂਜੀ।
ਕਿੰਨੇ 12 mm ਤੱਕ ਦੀ?
10 mm ਤੱਕ ਨਿਕਲ ਜਾਂਦੀ, 10 12 mm ਤੱਕ।
ਠੀਕ ਹੈ ਜੀ।
ਇੱਕ ਮਹੀਨੇ ਦੇ ਵਿੱਚ ਨਿਕਲ ਜਾਂਦੀ ਹੈ ਜੇ ਪਰਹੇਜ਼ ਕਰਨ ਤਾਂ।
ਠੀਕ ਹੈ ਜੀ।
ਹਾਂਜੀ।
ਨਹੀਂ, ਆਮ ਕਰਕੇ ਆਪਾਂ ਜਾਂ ਪੱਥਰੀ ਦੀ ਗੱਲ ਕਰੀਏ, ਡਾਕਟਰਾਂ ਕੋਲ ਜਾਂਦੇ ਹਾਂ, ਉਹੀ 'ਚ ਇੱਕ ਇਹਦਾ ਹੱਲ ਕਹਿੰਦੇ ਨੇ ਵੀ ਪੱਥਰੀ ਛੇਤੀ ਨਿਕਲਦੀ ਨਹੀਂ, ਆਪਰੇਸ਼ਨ ਕਰਾਉਣਾ ਪਊਗਾ। ਪਰ ਤੁਸੀਂ ਦੱਸੋ ਵੀ ਆਪਰੇਸ਼ਨ ਹੱਲ ਹੈ ਜਾਂ ਨਹੀਂ?
ਨਹੀਂ, ਆਪਰੇਸ਼ਨ ਤਾਂ ਜੇ ਤਾਂ ਉਹਦੇ ਵਿੱਚ ਕੋਈ ਆਪਣੀ ਸਮੈਲਿੰਗ ਵਗੈਰਾ ਆ ਗਈ ਆ, ਕੋਈ ਇਨਫੈਕਸ਼ਨ ਵਗੈਰਾ ਆ ਗਈ ਆ, ਫਿਰ ਤਾਂ ਉਹ ਕਢਾਉਣਾ ਜ਼ਰੂਰੀ ਆ।
ਜੀ, ਠੀਕ ਹੈ ਜੀ।
ਅਤੇ ਜੇ ਕੋਈ ਇਨਫੈਕਸ਼ਨ ਨਹੀਂ ਹੈ ਤਾਂ ਫਿਰ ਆਪਣੇ ਵਾਲੀ ਜਿਹੜੀ ਹੈਗੀ ਆ ਆਪਣੀ ਇਹ ਆਯੁਰਵੈਦਿਕ ਅਤੇ ਇਹ ਜੜੀ ਬੂਟੀਆਂ ਨਾਲ ਕੱਢੀ ਜਾਂਦੀ ਆ।
ਜੀ, ਠੀਕ ਹੈ ਜੀ।
ਅਤੇ ਵਰਨਾ ਆਪਰੇਸ਼ਨ ਦੀ ਲੋੜ ਉਦੋਂ ਪੈਂਦੀ ਹੈ ਜਦੋਂ ਪਿੱਤਾ ਹੀ ਖਰਾਬ ਹੋ ਜਾਂਦਾ।
ਠੀਕ ਹੈ ਜੀ।
ਹਾਂਜੀ।
ਅੱਛਾ, ਜਿਵੇਂ ਨਾ ਪੱਥਰੀ ਆਮ ਕਰਕੇ ਕਹਿੰਦੇ ਨੇ ਵੀ ਪੱਥਰੀ ਅੰਦਰ ਹੋ ਗਈ ਤੇ ਵੀ ਬੀਅਰ ਪੀ ਲਓ ਹਨਾ, ਆਹੀ ਚੀਜ਼ਾਂ ਹੁੰਦੀਆਂ ਨੇ ਵੀ ਬੀਅਰ ਪੀ ਲਓ ਉਹਦੇ ਨਾਲ ਨਿਕਲ ਜੂ। ਤੁਸੀਂ ਦੱਸੋ ਵੀ ਉਹਨਾਂ ਨਾਲ ਲਾਹੇਵੰਦ ਹੁੰਦੀਆਂ ਜਾਂ ਨਹੀਂ ਉਹ ਚੀਜ਼ਾਂ ਇਹ ਜੀ?
ਨਹੀਂ, ਬੀਅਰ ਜਿਹੜੀ ਗੁਰਦੇ ਦੀ ਪੱਥਰੀ ਹੁੰਦੀ ਹੈ ਨਾ, ਉਹ ਜ਼ਿਆਦਾ ਪਾਣੀ ਪੀਣ ਨਾਲ, ਬੀਅਰ, ਖਾਰਾ, ਇਹਨਾਂ ਨਾਲ ਨਿਕਲ ਜਾਂਦੀ ਹੈ।
ਨਿਕਲ ਜਾਂਦੀ, ਠੀਕ ਹੈ।
ਪਰ ਜਿਹੜੀ ਪਿੱਤੇ ਦੀ ਪੱਥਰੀ ਹੈ ਨਾ, ਉਹਦੇ ਵਾਸਤੇ ਪਰਹੇਜ਼ ਸਖਤ ਹੁੰਦੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਉਹ ਪਰਹੇਜ਼ ਜਿਹੜਾ ਕਰੂਗਾ ਉਹਦੀ ਪਿੱਤੇ ਦੀ ਪੱਥਰੀ ਨਿਕਲ ਜਾਂਦੀ ਹੈ।
ਠੀਕ ਹੈ ਜੀ।
ਹਾਂਜੀ।
ਅੱਛਾ, ਇੱਥੇ ਸਿਰਫ ਤੁਸੀਂ ਆਯੁਰਵੇਦ ਤਰੀਕੇ ਦੇ ਨਾਲ ਪੱਥਰੀ ਕੱਢਦੇ ਹੋ?
ਹਾਂਜੀ, ਆਯੁਰਵੈਦ ਤਰੀਕੇ ਨਾਲ ਜੀ।
ਠੀਕ ਹੈ ਜੀ।
ਹੋਰ ਕੋਈ ਤਰੀਕਾ ਹੈ ਹੀ ਨਹੀਂ ਇੱਥੇ।
ਠੀਕ ਹੈ ਸਰ।
ਇਹ ਤਰੀਕਾ ਇੱਕੋ ਹੀ।
ਅੱਛਾ, ਹੁਣ ਤੱਕ ਜਿਵੇਂ ਲੋਕ ਠੀਕ ਆ ਕੇ ਹੁਣ ਕਿੰਨੀ ਕੁ ਖੁਸ਼ੀ ਮਿਲਦੀ ਜਦੋਂ ਲੋਕ ਕੀ ਕਹਿੰਦੇ ਨੇ, ਫੋਨ ਆਉਂਦਾ ਹੋਊ ਜਾਂ ਫਿਰ ਤੁਹਾਨੂੰ ਵੀ ਵੈਸਾ ਅੱਜ ਮੇਰੀ ਪੱਥਰੀ ਨਿਕਲ ਗਈ ਜਾਂ ਮੈਂ ਰਿਪੋਰਟ ਭੇਜ ਰਿਹਾ ਤੁਹਾਨੂੰ?
ਜਦੋਂ ਲੋਕਾਂ ਦੀ ਪੱਥਰੀ ਨਿਕਲ ਜਾਂਦੀ ਆ, ਮੈਨੂੰ ਤਾਂ ਬਹੁਤ ਖੁਸ਼ੀ ਮਿਲਦੀ ਆ।
ਠੀਕ ਹੈ ਜੀ।
ਹਾਂਜੀ।
ਠੀਕ ਹੈ।
ਰੱਬ ਜਿੰਨੀ ਖੁਸ਼ੀ ਮਿਲ ਜਾਂਦੀ ਆ ਮੈਨੂੰ ਜਦੋਂ ਲੋਕਾਂ ਦੀ ਪੱਥਰੀ ਨਿਕਲਦੀ ਆ।
ਹੂੰ ਹੂੰ ਠੀਕ ਹੈ, ਠੀਕ ਹੈ।
ਉਹਨਾਂ ਨੂੰ ਹੋਵੇ ਚਾਹੇ ਨਾ ਹੋਵੇ ਜਿਹਨਾਂ ਦੀ ਨਿਕਲੀ ਆ, ਲੇਕਿਨ ਮੈਨੂੰ ਖੁਸ਼ੀ ਹੋ ਜਾਂਦੀ ਆ।
ਨਹੀਂ, ਬੜੇ ਲੋਕ ਹੁੰਦੇ ਆ ਵੀ ਅਸੀਂ ਬੜੀਆਂ ਥਾਵਾਂ 'ਤੇ ਜਾ ਜਾ ਕੇ ਆਏ ਹਾਂ, ਸਾਨੂੰ ਗੱਲ ਨਹੀਂ ਬਣੀ, ਪਰ ਇੱਥੋਂ ਆ ਕੇ ਸਾਡੀ ਪੱਥਰੀ ਨਿਕਲ ਗਈ। ਕਿਉਂਕਿ ਆਮ ਕਰਕੇ ਦੇਖਦੇ ਹਾਂ ਵੱਡੇ ਵੱਡੇ ਹਸਪਤਾਲਾਂ ਦੇ ਵਿੱਚੋਂ ਵੀ ਉਹਨਾਂ ਦਾ ਹੱਲ ਨਹੀਂ ਹੁੰਦਾ ਜਿਹੜਾ ਇੱਥੇ ਹੋਏ ਨੇ ਹੱਲ।
ਦੇਖੋ, ਮੈਂ ਕੋਈ ਵੱਡਾ ਵੈਦ ਨਹੀਂ ਹੈਗਾ।
ਜੀ।
ਵੈਦ ਇੱਥੇ ਬਹੁਤ ਵੱਡੇ ਵੱਡੇ ਪਏ ਨੇ।
ਜੀ।
ਗੁਰਬਾਣੀ ਕਹਿੰਦੀ ਆ, ਧਰਤੀ ਹੋਰ ਪਰੇ ਹੋਰ ਹੋਰ, ਤਿਸ ਤੇ ਭਾਤ ਤਲੇ ਕਵਣ ਜੋਰ।
ਬਿਲਕੁਲ।
ਵੈਦ ਬਹੁਤ ਵੱਡੇ ਵੱਡੇ ਪਏ ਨੇ, ਪਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਇੱਥੇ ਪੱਥਰੀ ਨਿਕਲ ਜਾਂਦੀ ਹੈ।
ਬਿਲਕੁਲ। ਅੱਛਾ, ਵੈਸੇ ਜਿਵੇਂ ਤੁਸੀਂ ਆਯੁਰਵੇਦ ਦਵਾਈ ਦਿੰਦੇ ਹੋ, ਉਹਦੇ ਨਾਲ ਹੋਰ ਕੀ ਕੀ ਪਰਹੇਜ਼ ਰੱਖਣੇ ਪੈਂਦੇ ਨੇ ਜਾਂ ਕਿੰਨਾ ਕੁ ਟਾਈਮ ਦਵਾਈ ਖਾਣੀ?
ਪਰਹੇਜ਼ ਤਾਂ ਬਹੁਤ ਸਖਤ ਹੈ ਜੀ। ਉਹ ਆਪਣੇ ਦਵਾਈ ਲੈਣ ਤੋਂ ਬਾਅਦ 2 ਘੰਟੇ ਪੈਣਾ ਹੁੰਦਾ।
ਠੀਕ ਹੈ ਜੀ।
ਜਿਹੜੀ ਪਿੱਤੇ ਦੀ ਪੱਥਰੀ ਆ।
ਠੀਕ ਹੈ।
ਜਿਹੜੀ ਗੁਰਦੇ ਦੀ ਆ, ਉਹਦੇ ਵਿੱਚ ਇੰਨੇ ਪਰਹੇਜ਼ ਦੀ ਲੋੜ ਨਹੀਂ ਹੁੰਦੀ।
ਹੂੰ ਹੂੰ ਹੂੰ
ਅਤੇ ਪਾਣੀ ਵੱਧ ਤੋਂ ਵੱਧ ਪੀਣਾ ਵਾ।
ਪਾਣੀ।
ਅਤੇ ਬਾਕੀ ਪਰਹੇਜ਼ ਜਿਹੜੇ ਹੁੰਦੇ ਆ, ਜਿਵੇਂ ਬੀਜ ਵਾਲੀਆਂ ਚੀਜ਼ਾਂ ਨਹੀਂ ਖਾਣੀਆਂ ਹੈਗੀਆਂ।
ਠੀਕ ਹੈ ਜੀ।
ਜਿਵੇਂ ਬਤਾਊਂ ਹੋਇਆ, ਸ਼ਿਮਲਾ ਮਿਰਚ ਹੋਈ, ਕੱਦੂ ਹੋਇਆ, ਲੌਕੀ ਹੋਈ, ਇਹਨਾਂ ਵਿੱਚ ਬੀਜ, ਹਾਂ, ਖੀਰਾ ਖੂਰਾ ਹੋਇਆ, ਜਿਨ੍ਹਾਂ ਦੇ ਵਿੱਚ ਬੀਜ ਹੁੰਦੇ ਆ ਉਹ ਨਹੀਂ ਖਾਣੇ ਹੁੰਦੇ।
ਬੀਜ ਵਾਲੀ ਕੋਈ ਵੀ ਜਿਹੜੀ ਸਬਜ਼ੀ ਨਹੀਂ ਖਾਣੀ ਆਪਾਂ।
ਹਾਂਜੀ ਹਾਂਜੀ, ਉਹ ਨਹੀਂ ਖਾਣੀ ਹੈਗੀ।
ਤੇ ਪਾਣੀ ਕਿੰਨਾ ਕੁ ਪੀਣਾ ਪੈਣਾ ਦਿਨ ਦੇ ਵਿੱਚ?
ਪਾਣੀ ਜਿੰਨਾ ਵੀ ਆਪਾਂ 5-10 ਗਲਾਸ ਦਿਨ ਦੇ ਵਿੱਚ ਪੀ ਸਕਦੇ ਹਾਂ, ਪੀਓ।
ਠੀਕ ਹੈ ਜੀ।
ਵੱਧ ਤੋਂ ਵੱਧ।
ਵੱਧ ਤੋਂ ਵੱਧ ਪਾਣੀ ਪੀਓ ਤੇ ਰਿਜ਼ਲਟ ਛੇਤੀ ਤੋਂ ਛੇਤੀ ਦੇਖਣ ਨੂੰ ਮਿਲਦੇ ਨੇ ਉਹ ਚੀਜ਼ ਦੇ।
ਹਾਂਜੀ ਹਾਂਜੀ। ਜਲਦੀ ਤੋਂ ਜਲਦੀ, ਜਿੰਨਾ ਪਰਹੇਜ਼ ਜਲਦੀ ਉਨੀ ਜਲਦੀ ਪੱਥਰੀ ਬਾਹਰ।
ਠੀਕ ਹੈ ਜੀ।
ਹਾਂਜੀ।
ਅੱਛਾ, ਜਿਵੇਂ ਪੱਥਰੀ ਤੁਸੀਂ ਫਿਰ ਰਿਪੋਰਟ ਮੰਗਵਾਉਂਦੇ ਹੋ ਪੇਸ਼ੈਂਟ ਕੋਲੋਂ, ਖੁਦ ਵੀ ਆ ਸਕਦਾ ਇੱਥੇ ਤੇ ਤੁਹਾਨੂੰ ਰਿਪੋਰਟ WhatsApp ਦੇ ਉੱਤੇ ਭੇਜ ਦੇਵੇ ਕੋਈ?
ਉਹ WhatsApp 'ਤੇ ਭੇਜ ਦਿੰਦੇ ਆ ਮੈਨੂੰ, ਆ ਕੇ ਵੀ ਦੇ ਵੀ ਜਾਂਦੇ ਆ।
ਜੀ।
ਹਾਂਜੀ। ਆਹ ਪਿੱਛੇ ਜਿਹੇ ਹੁਣ ਹਿਮਾਚਲ ਦੇ ਵਿੱਚ ਸੀ ਇੱਕ ਮੁਹੰਮਦ ਕਾਲਮ,
ਹੂੰ ਹੂੰ ਜੀ।
ਉਹਨੇ ਬਾਈ ਹੈਂਡ ਹੀ ਮੈਨੂੰ ਭੇਜਤੀ ਇਹਦੇ ਉੱਤੇ ਆਪਣੇ WhatsApp ਦੇ ਉੱਤੇ।
WhatsApp ਦੇ ਉੱਤੇ।
ਉਦੋਂ ਬਾਅਦ ਸ਼ਾਇਦ ਮੈਨੂੰ ਲੱਗਦਾ ਵੀ ਉਹ ਦੇ ਵੀ ਗਿਆ ਮੈਨੂੰ, ਉਹ ਆਪਣੀਆਂ ਰਿਪੋਰਟਾਂ ਦੇ ਵੀ ਗਿਆ ਉਹ।
ਹੂੰ ਹੂੰ ਠੀਕ ਵੀ ਹੋ ਗਿਆ?
ਹਾਂ, ਠੀਕ ਹੋ ਗਿਆ, ਨਿਕਲ ਗਈ ਜੀ।
ਠੀਕ ਹੈ।
ਹਾਂਜੀ, ਹੁਣ ਪਤਾ ਹੀ ਕਹਿੰਦਾ ਸੀ, ਕਹਿੰਦਾ ਸ਼ੂਗਰ ਦੀ ਦਵਾਈ ਚਾਹੀਦੀ ਹੈ ਜੀ ਹੁਣ ਤਾਂ ਸ਼ੂਗਰ ਚੱਕੀ ਆਪਾਂ।
ਹੂੰ ਹੂੰ ਸ਼ੂਗਰ ਚੱਕੀ।
ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਸ਼ੂਗਰ ਵੀ ਜੜ੍ਹ ਤੋਂ ਖਤਮ ਹੋ ਜੂ ਭਾਈ।
ਠੀਕ ਹੈ।
ਉਹ ਵਾਹਿਗੁਰੂ ਕਰਦਾ।
ਜੀ। ਅੱਛਾ ਵੈਸੇ ਜਦੋਂ ਪੱਥਰੀ ਹੁੰਦੀ ਹੈ ਕਿਸੇ ਨੂੰ ਤਾਂ ਉਹਨੂੰ ਪਤਾ ਕਿਵੇਂ ਲੱਗੂਗਾ ਜਾਂ ਕੀ ਸਰੀਰ ਦੇ ਵਿੱਚ ਇਦਾਂ ਦੇ ਕਾਰਨ ਹੋਣਗੇ?
ਜਦੋਂ ਨਾ ਇਹ ਪਥਰੀ ਦਾ ਕਾਰਨ ਹੁੰਦਾ ਹੈ, ਇੱਕ ਤਾਂ ਜਿਹੜੀ ਆਪਣੀ ਗੁਰਦੇ ਦੀ ਪਥਰੀ ਆ, ਇਹਨਾਂ ਦੇ ਸਿੰਪਟਮ ਹੀ ਹੁੰਦੇ ਆ ਵੀ ਇੱਕ ਤਾਂ ਭੁੱਖ ਨਹੀਂ ਲੱਗਦੀ।
ਜੀ। ਜੀ।
ਠੀਕ ਹੈ ਜੀ। ਦੂਜਾ ਸੈਕੰਡ, ਜਦੋਂ ਰਾਈਟ ਕਿਡਨੀ ਆ ਜਾਂ ਲੈਫਟ ਕਿਡਨੀ ਆ, ਦਰਦ ਇੱਥੋਂ ਹੋ ਕੇ ਬੈਕ ਸਾਈਡ ਨੂੰ ਜਾਂਦਾ।
ਠੀਕ ਹੈ।
ਇਹ ਤਾਂ ਹੈ ਹੀ ਗੁਰਦੇ ਦੀ ਪਥਰੀ। ਜਿਹੜੀ ਪਿੱਤੇ ਦੀ ਪਥਰੀ ਆ, ਇਹਦਾ ਰਾਈਟ ਸਾਈਡ, ਲੀਵਰ ਵਾਲੀ ਸਾਈਡ, ਇੱਥੋਂ ਭਾਰਾ ਭਾਰਾ ਹੋ ਜਾਂਦਾ ਭੁੱਖ ਨਹੀਂ ਲੱਗਦੀ, ਉਹ ਉਹੀ ਸਿੰਪਟਮ ਨੇ।
ਲੀਵਰ ਵਾਲੀ। ਜੀ।
ਠੀਕ ਆ, ਇੱਥੋਂ ਵਜਨ ਪੈਣਾ ਸ਼ੁਰੂ ਹੋ ਜਾਂਦਾ। ਜਿਉਂ ਅਸੀਂ ਦਵਾਈ ਦਿੰਦੇ ਹਾਂ, ਉਹ ਇੱਥੋਂ ਵਜਨ ਹਲਕਾ ਹੋਣਾ ਸ਼ੁਰੂ ਹੋ ਜਾਂਦਾ ਅਤੇ ਉਹਨੂੰ ਪਤਾ ਲੱਗਣ ਲੱਗ ਜਾਂਦਾ ਵੀ ਸਾਡੀ ਪੱਥਰੀ ਜਾਣ ਲੱਗ ਗਈ, ਇੱਥੋਂ ਖਤਮ ਹੋਣ ਲੱਗ ਗਈ।
ਠੀਕ ਹੈ ਜੀ। ਅੱਛਾ, ਦਰਦ ਕਿੰਨਾ ਕੁ ਹੁੰਦਾ ਪੇਸ਼ੈਂਟ ਨੂੰ ਜਦੋਂ ਪੱਥਰੀ ਹੁੰਦੀ?
ਦਰਦ ਕਈ ਵਾਰ ਤਾਂ ਲੜਦੇ ਹੀ ਹੁੰਦੇ ਆ, ਫਿਰ ਇੱਥੇ ਆ ਕੇ ਠੀਕ ਹੋ ਜਾਂਦੇ ਆ।
ਇੱਥੇ ਲੜਦੇ ਆਏ ਨੇ ਪੇਸ਼ੈਂਟ?
ਲੜਦੇ ਆਉਂਦੇ ਆ ਅਤੇ ਉਹ ਫਿਰ ਠੀਕ ਹੋ ਚੱਲ ਜਾਂਦੇ ਆ।
ਠੀਕ ਹੈ ਜੀ। ਅੱਛਾ, ਜਦੋਂ ਇਹ ਦਰਦ ਵਾਲਾ ਪੇਸ਼ੈਂਟ ਆ ਨਾ, ਆਮ ਕਰਕੇ ਦਵਾਵਾਂ ਹੀ ਦੇ ਕੇ ਜਾਂਦਾ ਹੋਊਗਾ ਵੀ ਯਾਰ ਵੈਸਾ ਤੁਸੀਂ ਤਾਂ ਮੈਨੂੰ ਬਚਾ ਲਿਆ, ਕਿਉਂਕਿ ਦਰਦ ਅਜਿਹਾ ਹੁੰਦਾ ਕਿ ਚੀਕਾਂ ਨਿਕਲ ਜਾਂਦੀਆਂ ਕਈ ਪੇਸ਼ੈਂਟਾਂ ਦੀਆਂ।
ਉਹ ਪਤਾ ਨਹੀਂ ਵਿਚਾਰੇ ਗਾਲਾਂ ਕੱਢਦੇ ਆ, ਉੱਥੇ ਗਏ ਸੀ, ਉੱਥੇ ਗਏ ਸੀ, ਇੱਥੇ ਗਏ ਸੀ, ਐਂ ਕਰਦੇ ਰਹਿੰਦੇ ਆ। ਚਲੋ ਕਸੂਰ ਤਾਂ ਕਿਸੇ ਦਾ ਵੀ ਹੈ ਨਹੀਂ, ਡਾਕਟਰਾਂ ਦਾ ਕਸੂਰ ਕਿਹੜਾ ਹੁੰਦਾ, ਵਿਚਾਰੇ ਕੋਲ ਪੈਥੀ ਹੈ ਨਹੀਂ ਗੀ।
ਜੀ।
ਕਿਉਂਕਿ ਇਹ ਆਯੁਰਵੈਦਿਕ ਐਂਡ ਜਿਹੜੀ ਆਪਣੀ ਜਨਾਨੀ ਹੈ ਨਾ, ਇਹ ਤਾਂ ਬੰਬ ਹੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਮਤਲਬ ਆਯੁਰਵੇਦ ਵਿੱਚ ਹੱਲ ਹੈਗਾ ਇਹਦਾ, ਕਿਤੇ ਜਾਣ ਦੀ ਲੋੜ?
ਹਰ ਇੱਕ ਬਿਮਾਰੀ ਦਾ ਇਲਾਜ ਆ ਜੀ ਇੱਥੇ।
ਜੀ ਜੀ ਜੀ।
ਕੋਈ ਵੀ ਮਤਲਬ ਨਹੀਂ ਹੈਗਾ ਵੀ ਬਿਮਾਰੀ ਨਾ ਇੱਥੇ ਠੀਕ ਹੁੰਦੀ ਹੋਵੇ, ਸਾਰੀਆਂ ਠੀਕ ਠੀਕ ਹੁੰਦੀਆਂ ਨੇ, ਕੋਈ ਬਿਮਾਰੀ ਹੋਵੇ।
ਜੀ ਜੀ।
ਹਾਂਜੀ।
ਅੱਛਾ, ਇਹ ਪੱਥਰੀ ਦੇ ਦੇਖਣ ਤੋਂ ਬਾਅਦ ਹੀ ਦੱਸਿਆ ਜਾਊਗਾ ਵੀ ਕਿੰਨੇ ਟਾਈਮ ਦੇ ਵਿੱਚ ਜਿਹੜਾ ਇਸ ਦਾ ਹੱਲ ਹੋਊਗਾ?
ਹਾਂ, ਪਥਰੀ ਦਾ ਸਾਈਜ਼ ਦੇਖਣ ਤੋਂ ਬਾਅਦ ਹੀ ਇਹ ਦੱਸਿਆ ਜਾਊਗਾ ਵੀ ਪਥਰੀ ਇਹਦਾ ਟਾਈਮ ਕਿੰਨਾ ਲੱਗੂਗਾ।
ਜੀ ਜੀ।
ਬਾਕੀ ਪਰਹੇਜ਼ ਦੇ ਉੱਤੇ ਆ।
ਠੀਕ ਹੈ।
ਹਾਂ।
ਅੱਛਾ, ਕੋਈ ਵੀ ਆਉਣਾ ਚਾਹੁੰਦਾ ਉਹਦੀ ਰਿਪੋਰਟ ਕਰਾ ਕੇ ਲੈ ਕੇ ਆ ਸਕਦਾ ਉਰੇ ਸਿੱਧਾ ਵੀ?
ਅਲਟਰਾਸਾਊਂਡ ਤਾਜ਼ੀ ਹੋਣੀ ਚਾਹੀਦੀ ਹੈ, 15 ਦਿਨ ਪੁਰਾਣੀ ਹੋਣੀ ਚਾਹੀਦੀ ਆ ਤੇ ਜਾਂ ਤਾਜ਼ੀ ਹੋਣੀ ਚਾਹੀਦੀ ਆ।
ਜੀ।
15 ਦਿਨ ਤੋਂ ਪੁਰਾਣੀ ਵੱਧ ਪੁਰਾਣੀ ਅਸੀਂ ਲੈਂਦੇ ਨਹੀਂ।
ਠੀਕ ਹੈ ਜੀ।
ਉਹਨੂੰ ਕਿਹਾ ਵੀ ਨਵੀਂ ਕਰਾ ਕੇ ਲਿਆਓ ਤਾਂ ਕਿ ਉਹ ਵੱਧ ਜਾਂਦੀ ਆ ਨਾ, ਤੇ ਉਸ ਕਰਕੇ ਅਸੀਂ ਕਹਿੰਦੇ 15 ਦਿਨ ਦੀ ਜਾਂ ਤਾਜ਼ੀ ਕਰਾ ਕੇ ਲਿਆਓ।
ਹੂੰ ਹੂੰ ਹੂੰ। ਜੀ। ਵੈਸੇ ਮੰਨ ਲਓ ਕਿਸੇ ਨੂੰ ਪੱਥਰੀ ਆ, ਉਹ ਥਾਂ ਥਾਂ ਤੇ ਭਟਕ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਪੇਸ਼ੈਂਟਾਂ ਨੂੰ?
ਮੈਂ ਉਹਨਾਂ ਨੂੰ ਇਹ ਕਹਿੰਦਾ ਵੀ ਪਹਿਲਾਂ ਤੁਸੀਂ ਆਪਣਾ ਟੈਸਟ ਕਰਾ ਕੇ ਲਿਆਓ, ਉਹਦੇ ਵਿੱਚ ਇਨਫੈਕਸ਼ਨ ਵਗੈਰਾ ਨਾ ਹੋਵੇ। ਜੇ ਇਨਫੈਕਸ਼ਨ ਹੁੰਦੀ ਆ ਤਾਂ ਫਿਰ ਉਹ ਪਿੱਤਾ 'ਚ ਜ਼ਿਆਦਾ ਇਨਫੈਕਸ਼ਨ ਆ, ਫਿਰ ਉਹਨੂੰ ਅਸੀਂ ਟ੍ਰੀਟਮੈਂਟ ਨਹੀਂ ਕਰਦੇ ਤੇ ਫਿਰ ਉਦੋਂ ਉਹਨੂੰ ਕਢਾ ਦੇਣਾ ਚਾਹੀਦਾ ਉਹ।
ਜੀ।
ਠੀਕ ਆ ਜੀ, ਕਿਉਂਕਿ ਰਿਸਕ ਨਹੀਂ ਲੈਣਾ ਆਪਾਂ।
ਠੀਕ ਹੈ।
ਤੇ ਕਿਉਂਕਿ ਜ਼ਿੰਦਗੀ ਦਾ ਸਵਾਲ ਆ, ਆਪਾਂ ਕਿਸੇ ਇਨਸਾਨ ਦੇ ਨਾਲ ਖਿਲਵਾੜ ਨਹੀਂ ਕਰਨਾ ਆਪਾਂ।
ਬਿਲਕੁਲ।
ਠੀਕ ਆ ਜੀ, ਜ਼ਿੰਦਗੀ ਦਾ ਕੰਮ ਹੁੰਦਾ।
ਜੀ ਜੀ।
ਠੀਕ ਆ ਨੀ, ਜੇ ਕੱਢਣ ਦੀ ਉਹਦੀ ਹੁੰਦੀ ਆ ਵੀ ਆਪਰੇਸ਼ਨ ਕਰਾ ਦਿਓ, ਤਾਂ ਅਸੀਂ ਕਹਿ ਦਿੰਦੇ ਭਾਈ ਆਪਰੇਸ਼ਨ ਕਰਾ ਦਿਓ।
ਜੀ।
ਠੀਕ ਆ ਜੀ। ਲੋਕ ਅੱਜ ਅਣਗਹਿਲੀਆਂ ਵੀ ਬਹੁਤ ਵਰਤ ਜਾਂਦੇ ਨੇ।
ਹੂੰ ਹੂੰ।
ਉਹ ਕਹਿੰਦੇ ਜੀ ਦਵਾਈ ਦੇ ਦਿਓ, ਨਿਕਲੇ ਤਾਂ ਨਿਕਲਣ ਵਾਲੇ ਬਸ ਜ਼ਿੰਮੇਵਾਰ ਸਾਡੀ ਹੈ।
ਜੀ ਜੀ ਜੀ।
ਤੇ ਪਰ ਮੈਂ ਤਾਂ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਆਪਰੇਟ ਕਰਾਓ, ਜਿਹੜੀਆਂ ਇਨਫੈਕਸ਼ਨ ਵਗੈਰਾ ਆ ਜਾਂਦੀ ਆ। ਤੇ ਜੇ ਠੀਕ ਹੁੰਦਾ, ਪਥਰੀ ਹੈਗੀ ਆ ਵਿੱਚ, ਅਸੀਂ ਤਾਂ ਪਥਰੀ ਕੱਢਣੀ ਆ। ਬਸ ਨਿਕਲ ਜੂਗੀ।
ਜੀ, ਬੜੀ ਦੂਰੋਂ ਦੂਰੋਂ ਪੇਸ਼ੈਂਟ ਦੇਖ ਰਹੇ ਹੋਣੇ, ਜਿਹੜੇ ਨਹੀਂ ਪਹੁੰਚ ਸਕਦਾ WhatsApp ਦੇ ਉੱਪਰ ਰਿਪੋਰਟ ਭੇਜ ਸਕਦੇ ਨੇਗੇ। ਤੁਸੀਂ ਦੱਸ ਦੋਗੇ ਵੀ ਇੱਧਰੋਂ ਅਸੀਂ ਕੱਢ ਦਾਂਗੇ ਜਾਂ ਨਾ? ਜੇ ਕੱਢ ਦੋਗੇ ਤਾਂ ਬੁਲਾ ਲਓਗੇ ਤੁਸੀਂ ਉਹਨਾਂ ਨੂੰ?
ਨਹੀਂ, ਉੱਥੇ ਦੱਸ ਦੇਣ ਬੈਠੇ ਬੈਠੇ ਹੀ ਵੀ ਤੁਹਾਡੀ ਇੰਨੀ ਆ ਕੋਈ ਇਨਫੈਕਸ਼ਨ ਨਹੀਂ ਹੈਗੀ ਤੇ ਆ ਜਾਓ ਭਾਈ, ਦਵਾਈ ਲੈ ਜਾਓ।
ਜੀ ਜੀ ਜੀ।
ਤੇ ਜੇ ਮੇਰੇ WhatsApp ਤੇ ਭੇਜਣੀ ਆ, WhatsApp ਤੇ ਅੱਗੇ ਮੇਰਾ ਹੈਂਗ ਹੋਇਆ ਪਿਆ ਤਾ।
ਹਾਂ ਹਾਂ
ਉਹ ਬਹੁਤ ਭੇਜੀ ਜਾਂਦੇ ਆ, ਆਹ ਆਹ ਹੋ ਗਿਆ ਜੀ ਭਲਾ। ਜੇ ਨਿਕਲ ਗਈ ਉਹ ਵੀ ਭੇਜੀ ਜਾਂਦਾ, ਜੇ ਨਹੀਂ ਨਿਕਲਦੀ, ਜੇ ਕਢਾਉਣੀ ਆ, ਦਵਾਈ ਲੈਣੀ ਆ, ਉਹ ਵੀ ਭੇਜੀ ਜਾਂਦਾ।
ਬਿਲਕੁਲ ਬਿਲਕੁਲ।
ਮੇਰਾ ਤਾਂ ਮੋਬਾਈਲ ਹੈਂਗ ਕੀਤਾ ਪਿਆ।
ਜੀ ਜੀ ਜੀ। ਵੈਸੇ ਜੇ ਕਿਸੇ ਨੇ ਆਉਣਾ ਹੋਵੇ ਫਿਰ ਕਿੱਥੇ ਮਿਲੋਗੇ ਤੁਸੀਂ ਉਹਨਾਂ ਨੂੰ?
ਅਸੀਂ ਮਿਲਾਂਗੇ ਜੀ ਪਿੰਡ ਭੂੰਦੜੀ, ਤਹਿਸੀਲ ਜਗਰਾਉਂ, ਡਿਸਟ੍ਰਿਕਟ ਲੁਧਿਆਣਾ, ਗੁਰੂ ਨਾਨਕ ਆਯੁਰਵੈਦਿਕ ਦਵਾਖਾਨਾ, ਪਿੰਡ ਭੂੰਦੜੀ, ਨੇੜੇ ਸਿੱਧਵਾਂ ਬੇਟ ਰੋਡ। ਠੀਕ ਆ ਜੀ। ਤੇ ਅੱਗੇ ਵਾਹਿਗੁਰੂ ਕਰਵਾਈ ਜਾਂਦਾ, ਸੇਵਾ ਲਈ ਜਾਂਦਾ।
ਜੀ ਜੀ ਜੀ। ਸੋ ਬਿਲਕੁਲ ਦੋਸਤੋ, ਅੱਜ ਵੈਦ ਸਾਹਿਬ ਨਾਲ ਗੱਲਬਾਤ ਕਰਨ ਦੇ ਲਈ ਪਹੁੰਚੇ ਸੀ। ਧੰਨਵਾਦ ਵੈਦ ਸਾਹਿਬ ਗੱਲਬਾਤ ਕਰਨ ਦੇ ਲਈ। ਸੋ ਆਹ ਦੇਖੋ ਮਿੱਤਰੋ, ਮੇਰੇ ਕੋਲ ਨਾ ਥੱਬਾ ਰਿਪੋਰਟਾਂ ਦਾ ਪਿਆ ਜਿਨ੍ਹਾਂ ਦੀਆਂ ਪੱਥਰੀਆਂ ਨਿਕਲ ਚੁੱਕੀਆਂ ਨੇ। 10 mm, 12 mm ਤੱਕ ਦੀ ਪੱਥਰੀ ਵੈਦ ਸਾਹਿਬ ਨੇ ਮਹੀਨੇ ਦੇ ਵਿੱਚ, ਮੈਂ ਕਹਿੰਦਾ ਸਵਾ ਮਹੀਨੇ ਦੇ ਵਿੱਚ ਇੱਥੋਂ ਪੱਥਰੀ ਨਿਕਲ ਚੁੱਕੀ ਆ। ਜਿਹੜੇ ਵੱਖ-ਵੱਖ ਥਾਵਾਂ ਤੇ ਵੱਡੇ ਵੱਡੇ ਹਸਪਤਾਲਾਂ ਦੇ ਵਿੱਚ ਮਤਲਬ ਜਾ ਜਾ ਅੱਕ ਚੁੱਕੇ ਸੀ, ਜਿਨ੍ਹਾਂ ਨੂੰ ਕੋਈ ਹੱਲ ਨਹੀਂ ਮਿਲਿਆ ਪੱਥਰੀ ਦਾ, ਇੱਥੋਂ ਬਿਲਕੁਲ ਬਿਨਾਂ ਆਪਰੇਸ਼ਨ ਤੋਂ ਪੱਥਰੀ ਨਿਕਲੀ ਹੈ। ਬੜੀ ਦੂਰੋਂ ਦੂਰੋਂ। ਵੈਸੇ ਸਭ ਕਿੱਥੋਂ ਕਿੱਥੋਂ ਜਿਹੜੇ ਪੇਸ਼ੈਂਟ ਆਏ, ਕਿੰਨੇ ਰਿਪੋਰਟਾਂ ਨੇਗੇ ਜਿਨ੍ਹਾਂ ਦੀਆਂ?
ਇਹ ਜਿਵੇਂ ਭੁਲੱਥ ਹੋਇਆ ਮੋਗਾ ਹੋਇਆ, ਹੁਸ਼ਿਆਰਪੁਰ, ਹਿਮਾਚਲ ਤੱਕ ਵੀ।
ਜੀ, ਮਤਲਬ ਅਣਗਿਣਤ ਰਿਪੋਰਟਾਂ ਪਈਆਂ ਨੇ, ਪਤਾ ਨਹੀਂਗਾ।
ਹਾਂ ਜੀ, ਮੈਂ ਕਿੰਨੇ
ਸੋ ਆਹ ਥੱਬਾ ਰਿਪੋਰਟਾਂ ਦਾ ਪਿਆ ਜਿਨ੍ਹਾਂ ਦੀਆਂ ਪੱਥਰੀਆਂ ਹੁਣ ਤੱਕ ਠੀਕ ਹੋ ਚੁੱਕੇ ਨੇ ਇੱਥੇ। ਸੋ ਇਹ ਵੈਦ ਸਾਹਿਬ ਨੇ ਜਿਹੜੀ ਆਯੁਰਵੈਦਿਕ ਤਰੀਕੇ ਦੇ ਨਾਲ ਤੋਂ, ਠੀਕ ਹੈ ਜੀ।
ਜੀਰੇ ਤੋਂ ਰਿਪੋਰਟਾਂ ਨੇ। ਆ ਭੁਲੱਥ ਤੋਂ ਆ ਜੀ।
ਭੁਲੱਥ ਤੋਂ।
ਤੇ ਆਹ ਕੁਲਦੀਪ ਕੌਰ ਆ ਇੱਕ, ਤੇ ਇਹਨਾਂ ਦੇ ਐਡਰੈਸ ਸਰ ਲਿਖਿਆ ਹੋਇਆ ਮੈਂ।
ਠੀਕ ਹੈ ਜੀ।
ਇਹ ਹੈਗੇ ਆ ਜੀ ਆਪਣੇ ਬਾਬੂ ਸਿੰਘ 65 ਜੀ, ਇਹ ਹੈਗੇ ਆ
ਆਦਮਪੁਰ ਤੋਂ।
ਆਦਮਪੁਰ ਤੋਂ, ਆਦਮਪੁਰ ਤੋਂ।
ਆਦਮਪੁਰ।
ਇਹਨਾਂ ਦੀ ਵੀ ਨਿਕਲ ਚੁੱਕੀ ਆ, ਆਦਮਪੁਰ ਜਲੰਧਰ।
ਮਤਲਬ ਪੰਜਾਬ ਦੇ ਹਰ ਕੋਨੇ-ਕੋਨੇ ਚੋਂ ਜਿਹੜੇ ਇੱਥੇ ਲੋਕ
ਪੰਜਾਬ ਦੇ ਕੋਨੇ ਕਿੱਲੇ ਨਹੀਂ, ਹਰਿਆਣੇ ਚੋਂ ਵੀ ਨਿਕਲੀਆਂ ਨੇ, ਨਿਕਲੀ ਜਾਂਦੀਆਂ ਨੇ ਆ ਸਾਰੀਆਂ ਰਿਪੋਰਟਾਂ ਪਈਆਂ ਜੀ।
ਜੀ। ਜੀ ਜੀ। ਸੋ ਬਿਲਕੁਲ ਅੱਖੀ ਤੁਹਾਨੂੰ ਆਹ ਦੇਖੋ ਰਿਪੋਰਟਾਂ ਵੀ ਦਿਖਾ ਰਹੇ ਹਾਂ ਜਿਨ੍ਹਾਂ ਦੀਆਂ ਪੱਥਰੀਆਂ ਹੁਣ ਤੱਕ ਇੱਥੋਂ ਨਿਕਲ ਚੁੱਕੀਆਂ ਨੇ। ਭਾਵੇਂ ਕੋਈ ਵੀ ਪੱਥਰੀ ਹੋਵੇ, ਪਿੱਤੇ ਦੀ ਹੋਵੇ, ਗੁਰਦੇ ਦੀ ਹੋਵੇ, ਹਰ ਇੱਕ ਪੱਥਰੀ ਦਾ ਇੱਥੇ ਇਲਾਜ ਮਿਲਦਾ ਹੈ। ਨੰਬਰ ਵੀ ਸਕਰੀਨ ਉੱਪਰ ਦਿੱਤੇ ਹੋਏ ਨੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ। ਕਿਸੇ ਨੂੰ ਵੀ ਪੱਥਰੀ ਦੀ ਕੋਈ ਵੀ ਸਮੱਸਿਆ ਤਾਂ ਵੈਦ ਸਾਹਿਬ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਤੇ ਰਿਪੋਰਟ ਦਿਖਾ ਕੇ ਜਿਹੜਾ ਆਪਣਾ ਇੱਥੋਂ ਹੱਲ ਕਰਵਾ ਸਕਦੇ ਹੋ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ, ਜੁੜੇ ਰਹੋ love punjab channel ਨਾਲ। ਕੈਮਰਾ ਪਰਸਨ ਗੁਰਦੇਵ ਦੇ ਨਾਲ, ਧੰਨਵਾਦ।